ਹਾਂਜੀ ਦੋਸਤੋ, ਅੱਜ ਰੋਡ ਦੇ ਉੱਤੇ ਤੁਰੇ ਜਾਂਦੇ ਵੀਡੀਓ ਸ਼ੂਟ ਕਰ ਰਹੇ ਆਂ। ਕੀ ਹਾਲ ਨੇ ਤੁਹਾਡੇ? ਹੋ ਠੀਕ ਠਾਕ ਹੋ? ਬੱਕਰੀਆਂ ਨੂੰ ਭਰਾਵੋ ਪਹਿਲਾਂ ਤਾਂ ਖਾਧਾ ਇਹਨਾਂ ਨੇ ਕੱਚਾ ਕੱਚਾ ਮਕੜਾ, ਠੀਕ ਆ, ਠੀਕ ਆ ਜੀ, ਠੀਕ ਆ ਮਹਾਰਾਜ। ਫੇਰ ਬਾਈ ਇਹਨਾਂ ਨੂੰ ਮੈਂ ਮੰਨ ਲਾ ਜਿਹੜਾ ਨਹੀਂ ਹੁੰਦਾ ਲੇਹਾ ਜਾਂ ਕੱਚਾ ਜਿਹਾ ਖੜਾ ਜਿਵੇਂ ਇੱਧਰ ਐਂ ਬਾਈ ਉਹ ਤੇ ਲਾਤੀਆਂ। ਮੰਨ ਕੇ ਚੱਲ ਇਹਨਾਂ ਨੂੰ ਯਾਰ ਕੱਚਾ ਪੱਕਾ ਕੱਖ ਆ ਨਾ ਜਿਹੜਾ ਕੱਚਾ ਪੱਕਾ, ਮੰਨ ਲਓ ਕੱਚਾ ਕੱਖ, ਉਹ ਇਹਨਾਂ ਨੂੰ ਇਹਨਾਂ ਦੀ ਕੁੱਖ ਵਿਹਲੀ ਕਰ ਦਿੰਦਾ, ਰੱਜ ਤਾਂ ਜਾਂਦੀਆਂ, ਉਹਦੇ ਨਾਲ ਲਿੱਸੀਆਂ ਪੈਣ ਲੱਗ ਜਾਂਦੀਆਂ ਯਾਰ, ਗੱਲ ਨਹੀਂ ਬਣਦੀ ਫਿਰ, ਲਿੱਸੀਆਂ ਵਾਲੀਆਂ ਰਹਿੰਦੀਆਂ ਨੇ ਬੱਕਰੀਆਂ ਦੇ ਨਾਲ। ਤੇ ਮੰਨ ਕੇ ਚੱਲੋ ਸੁੱਕਾ ਅੱਜ ਕੱਲ੍ਹ ਝੜਦੇ ਮੌਸਮ ਦੇ ਵਿੱਚ ਝਾੜਾ ਮੰਨ ਕੇ ਚੱਲ ਸੁੱਕਾ ਹੋਣਾ ਜ਼ਰੂਰੀ ਹੈਗਾ। ਸੁੱਕਾ ਹੋਣਾ ਕਿਉਂ ਜ਼ਰੂਰੀ ਆ? ਬੱਕਰੀ ਆ ਜਿਹੜੀ ਇਹ ਬਣਦੀ ਸੁੱਕੇ ਨਾਲ ਆ ਬਾਈ, ਰਾਜੀ ਵੱਧ ਸੁੱਕੇ ਨਾਲ ਹੋਊ, ਹਰੇ ਨਾਲ ਰਾਜੀ ਨਹੀਂ ਹੁੰਦੀ, ਹਰੇ ਨਾਲ ਲਿੱਸੀ ਹੋਊ, ਠੀਕ ਆ। ਤੇ ਵਿੱਚ ਬਾਈ ਕਮੈਂਟ ਕਰਦੇ ਆ, ਕਹਿੰਦੇ ਯਾਰ ਆਹ ਜਿਹੜੀ ਇੱਥੇ ਵਿੱਚ ਬੱਕਰੇ ਜਾਂਦੇ ਆ ਮੇਰੇ ਕੋਲੇ, ਮੰਨ ਲਾ ਬਰੀਡਰ ਰੱਖਿਆ ਜਾਂ ਕਿਵੇਂ, ਕਹਿੰਦੇ 40% ਕੁਆਲਿਟੀ ਇਹਨਾਂ ਦੀ। ਚੱਲ ਕੁਆਲਿਟੀ ਤੇ ਆਪਾਂ ਬਾਅਦ ਚ ਗੱਲ ਕਰਾਂਗੇ ਬਾਈ, ਮੈਂ ਤੁਹਾਨੂੰ ਖਾਣ ਪਾਣ ਤੇ ਗੱਲ ਦੱਸ ਰਿਹਾ ਗਾ ਵੀ ਜੇ ਤੁਸੀਂ ਬਾਹਰ ਚਾਰਦੇ ਹੋ ਨਾ ਮਾੜਾ ਮੋਟਾ ਨਾਲ ਇੱਕ ਟਾਈਮ ਸੁੱਕਾ ਪਾ ਦਿਆ ਕਰੋ ਬਾਈ, ਮਾੜਾ ਮੋਟਾ। ਗੱਡੀ ਆ ਗਈ ਓਏ, ਹੇ, ਮਾੜਾ ਮੋਟਾ ਇੱਕ ਟਾਈਮ ਬਾਈ ਸੁੱਕਾ ਪਾ ਦੇ ਹਨਾ। ਸੁੱਕਾ ਜਦੋਂ ਪੈ ਗਿਆ ਬੱਕਰੀ ਦਾ ਕੁੱਖ ਚੱਕੂ ਨੇ ਰਾਜੀ ਹੋ ਜੂ, ਰਾਜੀ ਰਹੂਗੀ, ਸੁੱਕੇ ਨਾਲ ਰਾਜੀ ਵੱਧ ਹੁੰਦੀ ਆ ਬਾਈ। ਤੁਸੀਂ ਐਂ ਕਰੋ, ਜੇ ਗਮਾਰੇ ਦਾ ਨੀਰਾ 12 ਮਹੀਨੇ 30 ਦਿਨ ਲੋਕ ਪਾਈ ਜਾਂਦੇ ਆ, ਚਲੋ ਗਰਮੀ ਬਾਹਲੀ ਗਰਮੀ ਜਿਹੀ ਹੁੰਦੀ ਉਦੋਂ ਮਾੜਾ ਘਟਾ ਦੇ, ਹਾੜ ਜੇਠ ਜੇ 'ਚ ਘਟਾ ਦੇ, ਸਾਉਣ ਭਾਦੋਂ 'ਚ ਫੇਰ ਚਲਾ ਦੇ, 2 ਮਹੀਨੇ ਲਾ ਬੰਦ ਕਰ ਦੇ, ਕੋਈ ਚੱਕਰ ਨਹੀਂ ਹੈ ਨਾ। ਤੇ ਮੰਨ ਕੇ ਚੱਲ ਬਾਈ ਰੌਲਾ ਕੀ ਹੈਗਾ, ਚੰਗੀ ਡਾਈਟ ਦੇਵਾਂਗੇ, ਚੰਗਾ ਖਾਣ ਪਾਣ ਬੱਕਰੀ ਖਾਊਗੀ, ਵਧੀਆ ਚੰਗਾ ਖਾਊਗੀ ਤਾਂ ਖਾਂਦੀ ਚੰਗਾ ਬਾਈ, ਮਾੜਾ ਖਾਂਦੀ ਨਹੀਂ, ਭੁੱਖੀ ਮਰਨੋਂ ਮਰ ਜੂ। ਗੱਲ ਕਰ ਇਹਨੇ ਮਾੜੀ ਚੀਜ਼ ਨਹੀਂ ਖਾਣੀ ਬਾਈ, ਚੰਗੀ ਚੀਜ਼ ਹੀ ਖਾਊਗੀ, ਮਾੜੀ ਨਹੀਂ ਖਾਂਦੀ। ਤੇ ਦੂਜਾ ਨੰਬਰ ਇਹ ਹੈਗਾ, ਟੇ ਟੇ ਸਿੱਧੇ ਚਲੋ ਇੱਥੇ ਹੁਣ ਨਹੀਂ ਪਤਾ ਇਹ ਚ ਵੜ ਜਾਣ, ਪਤਾ ਹੀ ਕੋਈ ਨਹੀਂ ਇਹਨਾਂ ਦਾ। ਅੱਛਾ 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 ਅੱਛਾ, ਇਹ ਆਊਗਾ ਟਾਹਣੀ ਦੇ ਤਾਂ ਉਹ ਬਾਈ ਟਾਹਣੀ ਦਿਖਾਉਂਦਾ ਬੋਕ ਨੂੰ, ਬੋਕ ਟਾਹਣੀ ਕਿੱਥੇ ਹਟਦੇ ਯਾਰ ਇਹ। ਤੇ ਗੱਲ ਆਪਾਂ ਕਰਦੇ ਸੁੱਕੇ ਸਮਾਨ ਤੇ ਵੀ, ਸੁੱਕਾ ਸਮਾਨ ਬਾਈ ਬੱਕਰੀਆਂ ਨੂੰ ਲਾਜ਼ਮੀ ਪਾਓ, ਕੋਈ ਨੀਰਾ ਪਾ ਦਿਓ ਗਮਾਰੇ ਦਾ, ਮੂੰਗਫਲੀ ਦਾ, ਜਿਹੜਾ ਤੁਹਾਡਾ ਜੀਅ ਕਰਦਾ ਉਹੀ ਪਾ ਦਿਓ, ਇਹੋ ਜਿਹੀ ਕੋਈ ਗੱਲ ਨਹੀਂ। ਵਿੱਚ ਮੰਨ ਲਾ ਬਾਜ ਆਊ ਯਾਰ ਹਨਾ ਸਾਹ ਨਹੀਂ, ਚੱਲ ਕੋਈ ਗੱਲ ਨਹੀਂ ਬਾਈ ਹਨਾ, ਕੁਛ ਨਹੀਂ ਹੁੰਦਾ, ਦੱਬ ਦੇ ਕਿੱਲੀ ਹੈ ਚੱਲਦਾ ਲਾ ਵੀਰਾ। ਹਾਂ ਆ ਜਾਓ ਬਾਬੇ, ਆ ਜਾਓ, ਆ ਜਾਓ, ਆ ਜਾਓ। ਹਾਂ ਕਿਵੇਂ ਐ?
ਤੇ ਔਖਾ ਹੀ ਆ ਯਾਰ ਵੀਡੀਓ ਜਿਹੜੀ ਸੜਕ ਤੇ ਵੀਡੀਓ ਬਣਾਉਣੀ। ਉਹ ਦੇਖੀ ਓਏ, ਆ ਨਾ ਮਾਰੀ ਬੋਕੀ ਜੀ, ਕਿਤੇ ਟੋਟਣ 'ਚ ਮਾਰੇ ਕਿਸੇ ਪਸ਼ੂ ਦੇ ਪਤੰਦਰਾ, ਹੋਰ ਜੱਬ ਖੜਾ ਕਰਦੇ। ਐਂ ਬਾਹਲਾ ਔਖਾ ਬਾਈ ਬੱਕਰੀਆਂ ਸੜਕ ਤੇ, ਅਗਲਾ ਕਹਿੰਦਾ ਬਾਹਰ ਜਹਰ ਲਓ, ਬਾਹਲਾ ਔਖਾ। ਅੱਜ ਤਾਂ ਇਹਨਾਂ ਨੇ ਲਹੂ ਪੀ ਲਿਆ ਬਾਈ, ਕਿਤੇ ਐਂ ਲੈ ਜਾ, ਕਿਤੇ ਐਂ ਲੈ ਜਾ, ਉਹ ਬਹੁਤ ਔਖਾ ਕਰਿਆ ਯਾਰ। ਕੱਚਾ ਕੱਖ ਹੈ, ਕੱਲ੍ਹ ਮੀਂਹ ਪੈ ਗਿਆ, ਉਦੋਂ ਜ਼ਿਆਦਾ ਦੁਖੀ ਕੀਤਾ। ਘੱਟ ਖਾਂਦੀਆਂ ਕੱਚਾ ਕੱਖ, ਚੱਜ ਨਾਲ ਖਾਂਦੀਆਂ ਹੀ ਨਹੀਂ ਯਾਰ, ਮੁਕਾ ਕਰ। ਪੱਕਾ ਜਿਹਾ ਕੱਖ ਹੋਵੇ, ਨਜ਼ਾਰੇ ਦੇ ਦਿੰਦੀਆਂ ਨੇ। ਨਾਲੇ ਤਾਂ ਬਾਈ ਕੁੱਖ ਛੇਤੀ ਭਰਦੀ ਆ, ਨਾਲੇ ਰਾਜਦੀ ਛੇਤੀ ਐ। ਮੈਂ ਕਹਿੰਦਾ ਇੱਕ ਨੰਬਰ ਚੀਜ਼ ਹੀ ਬਣ ਜਾਂਦੀ ਹੈ ਬਾਈ, ਇਹੋ ਜਿਹੀ ਗੱਲ ਕੋਈ ਨਹੀਂ, ਠੀਕ ਆ। ਤੇ ਚਰਾਂਦ ਹੁਣ ਵਾਧੂ ਆ ਬੱਕਰੀਆਂ ਨੂੰ, ਚਰਾਓ ਬਾਹਰ ਤੇ ਸੁੱਕਾ ਲਾਜ਼ਮੀ ਨਾਲ ਪਾਓ ਬਾਈ। ਸੁੱਕੇ ਤੋਂ ਬਗੈਰ ਗੱਲ ਨਹੀਂ ਬਣਦੀ, ਬੱਕਰੀ ਰਾਜੀ ਨਹੀਂ ਹੁੰਦੀ, ਬੱਕਰੀ ਕੱਦ ਨਹੀਂ, ਆਪਣਾ ਕੱਦ ਆ ਗਿਆ, ਕੁੱਖ ਨਹੀਂ ਕਰਦੀ ਬੱਕਰੀ ਯਾਰ, ਮੁਕਾ ਕਰ ਬਸ, ਕੁੱਖ ਨਹੀਂ ਕਰਦੀ ਹੈਂ। ਜੇ ਬੱਕਰੀ ਕੁੱਖ, ਮੇਨ ਕੀ ਆ ਕੁੱਖ, ਮੇਨ ਬੱਕਰੀ ਦੀ ਕੁੱਖ ਆ ਭਾਈ। ਤੇ ਜੇ ਕੁੱਖ ਸਹੀ ਮੰਨ ਲਾ ਰੱਜ ਕੇ ਖਾਂਦੀ ਆ ਬੱਕਰੀ, ਤਾਂ ਤੁਹਾਡੀ ਬੱਕਰੀ ਰਾਜੀ ਵੀ ਰਹੂ, ਆਟੋਮੈਟਿਕ ਸਾਰਾ ਕੁਛ ਹਨਾ, ਮੰਨ ਲਾ ਵਧੀਆ ਬਣ ਜਾਂਦਾ। ਇਹੋ ਜਿਹੀ ਗੱਲ ਨਹੀਂ ਕੋਈ ਵੀ। ਆ ਝੋਨੇ ਵਾਲਾ ਆਹ ਕੰਮ ਗਲਤ ਇਹਨਾਂ ਦਾ ਯਾਰ, ਬਚਤ ਰੱਖਿਆ ਕਰੋ ਬਾਈ। ਉਹ ਝੋਨੇ ਚੱਪੇ 'ਚ ਪਾਣੀ ਪੀ ਜਾਂਦੇ ਆ ਇਹ, ਤੇ ਰੇਹ ਰੱਪੇ ਵਾਲਾ ਪਾਣੀ ਹੋਰ ਲੈਣਾ ਦੇਣਾ ਹਨਾ, ਭੱਜ ਕੇ ਮੋੜਨੀਆਂ ਪੈਂਦੀਆਂ ਬਾਈ। ਬਚਤ ਰੱਖਿਆ ਕਰੋ ਆਪਦੀ ਬਾਈ ਰੇਹ ਰੱਪੇ ਵਾਲੇ ਪਾਣੀ ਤੋਂ, ਤੇ ਝੋਨੇ ਦੇ ਵਿੱਚ ਮੂੰਹ ਮਾਰਦੇ ਆ ਪਸ਼ੂ ਜਿਹੜੇ, ਉਹਨਾਂ ਤੋਂ ਮੰਨ ਲਾ ਨਿਗਾਹ ਰੱਖੋ ਜਿਹੜੇ ਬਾਹਰ ਚਾਰਦੇ ਆ। ਮੈਨੂੰ ਐਂ ਲੱਗਦਾ ਵੀ ਬਾਹਰ ਤਾਂ ਬਾਹਲੇ ਮੰਨ ਲਾ ਘੱਟ ਮੇਰੇ ਵੀਰ ਲਿਜਾਂਦੇ ਆ, ਬਾਹਰ ਤਾਂ ਬਹੁਤ ਹੀ ਘੱਟ ਬੱਕਰੀਆਂ ਚਾਰਦੇ ਆ। ਕੀ ਕਰਦੇ ਆ, ਫਾਰਮ ਦੇ ਵਿੱਚ ਰੱਖ ਕੇ ਚਾਰਦੇ ਆ। ਫਾਰਮ ਦੇ ਵਿੱਚ ਜਦੋਂ ਆਪਾਂ ਪਾਉਂਦੇ ਉਹਨਾਂ ਨੂੰ ਸਮਾਨ ਬਾਈ, ਖਰਚਾ ਵੀ ਹੁੰਦਾ, ਮਿੰਨੀ ਮਿਕਸਚਰ ਪਾਊਡਰ ਪਾ ਲਓ, ਫੀਡਾਂ ਲੈਣਾ ਦੇਣਾ ਹਨਾ। ਜੇ ਤੁਸੀਂ ਬੱਕਰੀਆਂ ਬਾਹਰ ਚਾਰੋਗੇ ਤਾਂ ਤੁਹਾਨੂੰ ਬਾਈ ਫੀਡ ਦੀ ਬੱਚਤ, ਦਾਣੇ ਦੀ ਬੱਚਤ ਫੁੱਲ ਹੋ ਜੂਗੀ। ਕਿਉਂ ਇਹਨਾਂ ਨੂੰ ਬਾਈ ਤਰ੍ਹਾਂ ਤਰ੍ਹਾਂ ਦੀ ਜੜੀ ਬੂਟੀ ਲੈਣਾ ਦੇਣਾ, ਤੁਹਾਨੂੰ ਪਤਾ ਹੀ ਆ ਬਾਹਰ ਬੱਕਰੀ ਕੀ ਕੁਛ ਖਾਂਦੀ ਆ ਹਨਾ। ਬਾਹਰ ਬਹੁਤ ਕੁਛ ਖਾ ਕੇ ਆਪਦੀ ਪੂਰਤੀ ਕਰ ਲੈਂਦੀ ਆ ਬੱਕਰੀ, ਬਿਮਾਰ ਬਹੁਤ ਘੱਟ ਹੁੰਦੀ ਆ, ਉਹ ਪਤਾ ਹੀ ਆ ਆਪਾਂ ਨੂੰ ਹਨਾ। ਹੁਣ ਬਹੁਤ ਵੀਡੀਓ ਪੈ ਚੁੱਕੀਆਂ ਨੇ, ਕੋਈ ਗੱਪ ਮਾਰੀ ਜਾਂਦਾ, ਕੋਈ ਸੱਚ ਬੋਲੀ ਜਾਂਦਾ, ਕੋਈ ਕਿਵੇਂ ਬੋਲੀ ਜਾਂਦਾ ਭਰਾਵੋ, ਹੈਂ, ਯਾਰ ਕਹਿੰਦੇ। ਤੇ ਕੋਈ ਵੀ ਵੀਡੀਓ ਆਪਾਂ ਬਣਾਈਏ, ਆਪਾਂ ਸੱਚ ਤੇ ਬਣਾਉਣੇ ਆ, ਆਪਾਂ ਝੂਠ ਕੋਈ ਨਹੀਂ ਮਾਰਨਾ ਮੈਂ ਬਾਈ, ਨਾ ਹੀ ਮੈਨੂੰ ਕੋਈ ਐਡੀ ਕੋਈ ਐਂ ਆ ਵੀ ਮੇਰਾ ਮਾਲ ਵਿਕ ਜਾਓ ਵਿਕ ਜੇ। ਮੇਰੇ ਕੋਲ ਕੁਆਲਿਟੀ ਹੋਊਗੀ, ਕੁਛ ਹੋਊਗਾ ਤਾਂ ਬਾਈ ਆਪੇ ਮੇਰੇ ਵੀਰ ਆਉਣਗੇ, ਇਹੋ ਜਿਹੀ ਗੱਲ ਨਹੀਂ ਕੋਈ, ਮੇਰੇ ਕੋਲ ਆਪੇ ਆਉਣਗੇ ਚੱਲ ਕੇ। ਜਦੋਂ ਆਪਣੇ ਕੋਲ ਚੀਜ਼ ਹੀ ਮਾੜੀ ਹੈ ਬਾਈ, ਫਿਰ ਆਪਣੇ ਕੋਲ ਕਿਹਨੇ ਆਉਣਾ ਕਿ ਨਹੀਂ? ਜਦੋਂ ਆਪਣੇ ਕੋਲ ਚੀਜ਼ ਹੀ ਮਾੜੀ ਹੈ, ਫਿਰ ਆਪਣੇ ਕੋਲ ਕਿਹਨੇ ਆਉਣਾ? ਜੇ ਕੁਆਲਿਟੀ ਰੱਖੋਗੇ, ਬਰੀਡ ਰੱਖੋਗੇ, ਫਿਰ ਆਉਣ ਵਾਲੇ ਸਮੇਂ ਦੇ ਬਾਦਸ਼ਾਹ ਦੋ ਨਿੱਕ ਆ ਜਾਂਦਾ।
ਬਾਈ ਕਹਿੰਦੇ 40% ਕੁਆਲਿਟੀ ਹੈ, ਸ਼ਰਤ ਲਾ ਲਓ ਬਾਈ ਮੇਰੇ ਨਾਲ ਆ ਕੇ, ਜਿਹੜਾ ਮਰਜ਼ੀ ਬੰਦਾ ਜਿਹੜਾ ਕਹਿੰਦਾ ਨਾ 40% ਕੁਆਲਿਟੀ ਹੈ, ਬੰਦਾ ਸ਼ਰਤ ਲਾ ਸਕਦਾ ਮੇਰੇ ਨਾਲ ਭਾਈ। ਕੰਮ ਹੀ ਛੱਡ ਦਿਆਂਗੇ, ਮਾਲ ਸਾਰਾ ਹੀ ਸਮਾ ਦੂੰ ਯਾਰ ਮੈਂ, ਬਸ ਗੱਲ ਖਤਮ, ਠੀਕ ਆ। ਪਤੰਦਰੋਂ ਸਾਡੇ ਸੰਘ ਬਹਿ ਗਏ ਉਹ ਬੋਲ ਬੋਲ ਕੇ। ਗੱਲ ਕਰ, ਮੈਂ ਤਾਂ ਬਿਮਾਰ ਆ, ਬੁਖਾਰ ਚੜ੍ਹ ਗਿਆ ਸੀ, ਖੰਘ ਜ਼ੁਕਾਮ ਆ, ਤੇ ਸਾਰਾ ਦਿਨ ਬੱਕਰੀਆਂ ਬਾਹਰ ਚਾਰਦੇ ਆ, ਵੀਡੀਓ ਤੁਹਾਨੂੰ ਦੱਸ ਬੋਲ ਕੇ ਪਾਉਂਦੇ ਆ ਵੀ ਐਂ ਆ, ਓਏ ਐਂ ਆ, ਓਏ ਐਂ ਆ। ਤੁਸੀਂ ਪਤੰਦਰੋਂ ਮੈਨੂੰ ਹੀ ਮਾੜਾ ਦੱਸਣ ਲੱਗ ਗਏ ਹੈਂ। ਮੈਂ ਤਾਂ ਮਾੜਾ ਕਿਸੇ ਨੂੰ ਕਿਹਾ ਹੀ ਨਹੀਂ ਬਾਈ, ਜਿਹੜੀ ਕੋਈ ਸੱਚੀ ਗੱਲ ਆ ਮੈਂ ਤਾਂ ਉਹ ਬੋਲਦਾ। ਅਗਲਾ ਕਹੇ ਹੈਂ, ਵਿੱਚ ਅਗਲਾ ਕਮੈਂਟ ਮਾਰਦਾ ਬਾਈ ਵੀ 40% ਫਲਾਨਾ ਦਾ ਜਿਹੜਾ ਬਾਈ ਜੀ ਸਦਕੇ ਕਹੋ ਬਾਈ, ਕੋਈ ਗੱਲ ਨਹੀਂ, ਮੈਨੂੰ ਕੋਈ ਗੁੱਸਾ ਨਹੀਂ। ਜੇ ਮੇਰੇ ਕੋਲੇ ਕੁਛ ਹੈਗਾ ਤਾਂ ਅਗਲੇ ਬਾਈ ਫੋਨ ਕਰਦੇ ਆ, ਗਾਹਕ ਆਉਂਦੇ ਆ, ਸਾਰਾ ਕੁਛ ਹੁੰਦਾ, ਕਿਉਂ ਜੀ? ਤੇ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਭਰਾਵੋ, ਤੁਹਾਨੂੰ ਜਿੰਨੀਆਂ ਕੁ ਗੱਲਾਂ ਦੱਸਤੀਆਂ ਪੱਲੇ ਬੰਨ੍ਹ ਲਿਓ। ਬੱਕਰੀ ਫਾਰਮ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਨੇ, ਠੀਕ ਹੈ। ਨਵੇਂ ਬੰਦਿਆਂ ਨੂੰ ਖਾਸ ਕਰਕੇ ਮੈਂ ਸਮਝਾਉਣਾ ਇਹ ਗੱਲਾਂ ਭਰਾਵੋ, ਪੁਰਾਣਿਆਂ ਤੋਂ ਮੈਂ ਕੀ ਲੈਣਾ, ਪੁਰਾਣੇ ਭਲਾ ਰੱਖਣ ਨਾ ਰੱਖਣ, ਵੇਚਣ। ਜਿਹੜੇ ਬੰਦੇ ਨਵੇਂ ਫਸੀ ਜਾਂਦੇ ਆ ਇਹ ਕੰਮ 'ਚ, ਫਸਦੇ ਬਾਹਲੇ ਫਸਦੇ ਆ ਪਤੰਦਰ, ਨਾ ਕੋਈ ਪੁੱਛਣ ਨਾ ਦੱਸਣ। ਜਦੋਂ ਐਂ ਝੁੱਗਾ ਚੌੜ ਹੋ ਜਾਂਦਾ ਉਦੋਂ ਕਹਿੰਦੇ ਟ੍ਰੇਨਿੰਗ ਲੈਂਦੇ ਆ। ਬਾਈ ਤੁਸੀਂ ਟ੍ਰੇਨਿੰਗ ਪਹਿਲਾਂ ਲਓ, ਕੰਮ ਬਾਅਦ 'ਚ ਸ਼ੁਰੂ ਕਰੋ, ਪਹਿਲਾਂ ਟ੍ਰੇਨਿੰਗ ਲਓ। ਹੈਂ, ਆ ਜਾਂਦਾ ਬੱਕਰਾ, ਲੰਬਾਈ ਦੇਖ ਓਏ, 40% ਕਹਿਣ ਵਾਲਿਆ ਲੰਬਾਈ ਦੇਖ ਤੂੰ, ਤੇਰੇ ਕੋਲੇ ਤਾਂ ਇੱਕ ਵੀ ਨਹੀਂ ਹੋਣਾ ਇਹਦੇ ਨਾਲ ਦਾ, ਠੀਕ ਆ। ਤੇਰੇ ਕੋਲੇ 100% ਕੁਆਲਿਟੀ ਵਾਲਾ ਇਦੂੰ ਜ਼ਿਆਦਾ ਲੰਮਾ ਹੋਊ, ਸਾਡਾ ਤਾਂ ਇੰਨਾ ਲੰਮਾ ਬੱਕਰਾ ਬੱਚਾ ਪਲਦਾ ਜਿਹੜਾ ਹੈ ਨਾ। ਤੈਨੂੰ ਦੂਜਾ ਵੀ ਦਿਖਾ ਦਿੰਦਾ ਮੈਂ, ਦੂਜਾ ਹੋ ਜਾਂਦਾ ਮਾਂ ਦਾ ਬੱਚਾ, ਉਹਦੀ ਲੰਬਾਈ ਵੀ ਦਿਖਾਈ ਦਿੰਦੇ ਆ ਯਾਰ। ਫੇਰ ਭੈਣ ਚੋ ਐਵੇਂ ਅਗਲਾ ਆਖੂ 40% ਕੁਆਲਿਟੀ ਲਈ ਫਿਰਦਾ ਬੰਦਾ, ਹੈ ਨਾ। ਆ ਜਾਂਦਾ ਉਹ ਲੰਮੀ ਪੂਛੜ ਵਾਲਾ ਦੇਖ, 40% ਕਹਿਣ ਵਾਲਿਆ, 40% ਕੁਆਲਿਟੀ ਕਹਿਣ ਵਾਲੇ ਦੇਖ ਲੈ ਭਾਈ, ਹੁਣ ਤੂੰ ਸਮਾਰ ਕੇ ਦਿਖਾ ਦਿੰਦਾ ਮੈਂ, ਅੱਖਾਂ ਡੱਡੀਆਂ ਰਹਿ ਜਾਂਦੀਆਂ ਜਿਹੜਾ ਆਉਂਦਾ ਦੇਖਣ, ਤੇ ਤੂੰ ਕਹਿੰਦਾ 40% ਕੁਆਲਿਟੀ ਆ। ਚਲੋ ਬਾਈ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਕਰਦੇ ਆ ਤੰਗ ਹੁਣ, ਤੇ ਆਪਾਂ ਤੁਹਾਨੂੰ ਹੁਣ ਕੱਲ੍ਹ ਨੂੰ ਕੋਈ ਚੰਗੀ ਵੀਡੀਓ ਬਣਾ ਕੇ ਪਾਊਂ। ਚੰਗਾ, ਧੰਨਵਾਦ ਜੀ ਸਾਰਿਆਂ ਦਾ।